ਪੰਜਾਬ ਦੇ ਵਿੱਚ ਆਏ ਦਿਨ ਗੁੰਡਾਗਰਦੀ ਦੀਆਂ ਵਾਰਦਾਤਾਂ ਦੇ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ ਹੈ। ਹੁਣ ਚਿੱਟੇ ਦਿਨ ਹੀ ਗੁੰਡਾ ਅਨਸਰ ਵਾਰਦਾਤਾਂ ਨੂੰ ਅੰਜਾਮ ਦੇਣ ਤੋਂ ਬਿਲਕੁਲ ਵੀ ਗੁਰੇਜ਼ ਨਹੀਂ ਕਰ ਰਹੇ। ਇਸੇ ਤਰ੍ਹਾਂ ਦਾ ਮਾਮਲਾ ਨਾਭਾ ਵਿਖੇ ਦੇਖਣ ਨੂੰ ਮਿਲਿਆ ਹੈ, ਜਿੱਥੇ ਆਮ ਆਦਮੀ ਪਾਰਟੀ ਦੇ ਸਾਬਕਾ ਸ਼ਹਿਰੀ ਪ੍ਰਧਾਨ ਐਡਵੋਕੇਟ ਨਰਿੰਦਰ ਸ਼ਰਮਾ ਦੇ ਉੱਪਰ ਕਰੀਬ ਦਰਜਨ ਗੁੰਡਾ ਅਨਸਰਾਂ ਵੱਲੋਂ ਹਮਲਾ ਕੀਤਾ ਗਿਆ ਹੈ, ਜਿਸ ਦੀ CCTV footage ਉੱਥੇ ਲੱਗੇ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਇਹ ਜੋ ਤੁਸੀਂ CCTV ਕੈਮਰੇ ਦੇ ਵਿੱਚ ਕੁੱਟਮਾਰ ਦੀਆਂ ਤਸਵੀਰਾਂ ਦੇਖ ਰਹੇ ਹੋ, ਇਹ ਆਮ ਆਦਮੀ ਪਾਰਟੀ ਦੇ ਸਾਬਕਾ ਸ਼ਹਿਰੀ ਪ੍ਰਧਾਨ ਐਡਵੋਕੇਟ ਨਰਿੰਦਰ ਸ਼ਰਮਾ ਦੀਆਂ ਨੇ, ਜਿੱਥੇ ਇੱਕ ਨਹੀਂ, ਦੋ ਨਹੀਂ, ਕਰੀਬ ਦਰਜਨ ਨੌਜਵਾਨ ਮੋਟਰਸਾਈਕਲ ਅਤੇ ਕਾਰ ਦੇ ਵਿੱਚ ਸਵਾਰ ਹੋ ਕੇ ਹਮਲਾ ਕਰਦੇ ਨਜ਼ਰ ਆ ਰਹੇ ਨੇ। ਸਾਬਕਾ ਸ਼ਹਿਰੀ ਪ੍ਰਧਾਨ ਐਡਵੋਕੇਟ ਨਰਿੰਦਰ ਸ਼ਰਮਾ ਚੋਣਾਂ ਤੋਂ ਪਹਿਲਾਂ ਕਾਂਗਰਸ ਦੇ ਵਿੱਚ ਵੀ ਸ਼ਾਮਲ ਹੋ ਗਏ ਸਨ, ਜਿਸ ਤੋਂ ਬਾਅਦ ਨਾ ਉਹ ਕਾਂਗਰਸ ਦੇ ਵਿੱਚ ਗਏ ਅਤੇ ਨਾ ਹੀ ਆਮ ਆਦਮੀ ਪਾਰਟੀ ਦੇ ਵਿੱਚ ਗਏ। ਅੱਜ ਉਹਨਾਂ ਦੇ ਉੱਤੇ ਕੁਝ ਵਿਅਕਤੀਆਂ ਵੱਲੋਂ ਜਾਨਲੇਵਾ ਹਮਲਾ ਕਰਕੇ ਉਹਨਾਂ ਨੂੰ ਗੰਭੀਰ ਫੱਟੜ ਕਰ ਦਿੱਤਾ ਗਿਆ। CCTV ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਟਾਂ ਦੇ ਨਾਲ ਉਸ ਦੇ ਉੱਤੇ ਹਮਲਾ ਕੀਤਾ ਗਿਆ ਹੈ ਅਤੇ ਕਈ ਵਾਰ ਉਸ ਨੂੰ ਧਰਤੀ ਦੇ ਉੱਤੇ ਵੀ ਗਿਰਾਇਆ ਗਿਆ ਹੈ। ਹੁਣ ਐਡਵੋਕੇਟ ਨਰਿੰਦਰ ਸ਼ਰਮਾ ਨਾਭਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ। ਪੁਲਿਸ ਵੱਲੋਂ ਸਖਤ ਕਾਰਵਾਈ ਦੇ ਨਾਲ ਭਰੋਸਾ ਦਿੱਤਾ ਗਿਆ ਹੈ ਕਿ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਇਸ ਮੌਕੇ ਦੇ ਉੱਤੇ ਐਡਵੋਕੇਟ ਨਰਿੰਦਰ ਸ਼ਰਮਾ ਨੇ ਕਿਹਾ ਕਿ ਜੋ ਨਾਭੇ ਦੇ ਵਿੱਚ ਲੁੱਟ ਖਸੁੱਟ ਹੋ ਰਹੀ ਹੈ, ਉਸ ਪ੍ਰਤੀ ਮੈਂ ਆਵਾਜ਼ ਨੂੰ ਉਜਾਗਰ ਕਰਨ ਦੇ ਲਈ RTI ਪਾਈ ਹੈ ਅਤੇ ਮੈਨੂੰ ਲਗਾਤਾਰ ਧਮਕੀਆਂ ਆ ਰਹੀਆਂ ਨੇ, ਜਿਸ ਤੋਂ ਬਾਅਦ ਅੱਜ ਮੈਨੂੰ ਘੇਰ ਕੇ ਮੇਰੇ ਤੇ ਜਾਨਲੇਵਾ ਹਮਲਾ ਵੀ ਕੀਤਾ ਗਿਆ ਹੈ। ਐਡਵੋਕੇਟ ਨਰਿੰਦਰ ਸ਼ਰਮਾ ਨੇ ਦੋਸ਼ ਲਗਾਏ ਨੇ ਕਿ ਇਹ ਹਮਲਾ ਨਾਭਾ ਦੇ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਦੇ ਭਰਾਵਾਂ ਵੱਲੋਂ, ਜਿਸ ਦੇ ਵਿੱਚ ਕਪਿਲ ਮਾਨ ਅਤੇ ਗੁਲਾਬ ਮਾਨ ਵੱਲੋਂ ਕਰਵਾਇਆ ਗਿਆ। ਇਹਨਾਂ ਵੱਲੋਂ ਮੈਨੂੰ ਜਾਨੋਂ ਮਾਰਨ ਦੀ ਕੋਈ ਕਸਰ ਨਹੀਂ ਛੱਡੀ ਗਈ ਹੈ। ਉਹਨਾਂ ਨੇ ਆਮ ਆਦਮੀ ਪਾਰਟੀ ਦੇ ਉੱਤੇ ਨਿਸ਼ਾਨਾ ਸਾਧਦੇ ਹੋਏ ਕਿਹਾ ਕਿ ਹੁਣ ਆਮ ਆਦਮੀ ਪਾਰਟੀ ਨਾਭੇ ਦੇ ਵਿੱਚ ਉਹ ਪਾਰਟੀ ਨਹੀਂ ਰਹੀ ਹੈ, ਜਿਨ੍ਹਾਂ ਨੇ ਸੰਘਰਸ਼ ਕੀਤਾ ਉਹਨਾਂ ਨੂੰ ਪਿੱਛੇ ਕਰ ਦਿੱਤਾ ਗਿਆ ਅਤੇ ਨਾਭੇ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਕਰਪਸ਼ਨ ਹੋ ਰਹੀ ਹੈ।
ਬੰਦੇ ਦੇਖੋ ਜੀ, ਬੰਦੇ ਤਾਂ ਅਸੀਂ ਅਣਪਛਾਤੇ ਜੀ ਉਹ, ਹੈ ਨਾ। ਅਸੀਂ ਨਾ ਅਸਲ 'ਚ ਕੀ ਹੈਗਾ, ਅਸੀਂ 8-9 ਸਾਲ ਪਿਛਲੇ ਆਮ ਆਦਮੀ ਪਾਰਟੀ ਨਾਭੇ ਦੇ ਫਾਊਂਡਰ ਮੈਂਬਰ ਹਾਂ। ਅਸੀਂ ਕਰਪਸ਼ਨ ਦੇ ਖਿਲਾਫ ਲੜਾਈ ਲੜ ਰਹੇ ਸੀ, ਠੀਕ ਹੈ ਜੀ ਗੱਲ। ਚਲੋ ਸਾਨੇ ਪਾਰਟੀ ਬਥੇਰੀਆਂ ਗੱਲਾਂ ਹੋਈਆਂ, ਸਾਨੇ ਪਾਰਟੀ ਆਪਣਾ ਪੱਖ ਰੱਖਿਆ, ਨਹੀਂ ਸੁਣਿਆ ਗਿਆ, ਸਾਨੇ ਪਾਰਟੀ ਛੱਡਤੀ। ਅਸੀਂ ਹੁਣ ਆਰਟੀਆਈ ਪਾਈ ਸੀਗੀ ਜੀ, ਸਾਨੇ ਕਮੇਡੀ ਨਾਲਿਆਂ ਠੇਕੇ ਬਾਰੇ ਆਰਟੀਆਈ ਪਾਈ ਸੀਗੀ ਜੀ। ਅਸੀਂ ਕੱਲ ਬਲਕਿ ਉਹਦੀ ਸਾਨੇ ਏਡੀਸੀ ਨੂੰ ਅਪੀਲ ਵੀ ਪਾਈ ਹੈ ਕੱਲ, ਜਵਾਬ ਨਹੀਂ ਦਿੱਤਾ ਇਹਨਾਂ ਨੇ ਕੋਈ ਜੀ। ਸਾਨੂੰ ਧਮਕੀ ਦਿੱਤੀ ਜਾ ਰਹੀ ਸੀ ਵੀ ਤੁਸੀਂ ਸਟੈਂਡ ਦੀ ਤੁਹਾਨੇ ਆਰਟੀਆਈ ਪਾਤੀ, ਤੁਹਾਨੇ ਉੱਥੇ ਆਰਟੀਆਈ ਪਾਤੀ, ਜਾਂ ਲੋਕ ਜਿਹੜੇ ਵੀ ਮਤਲਬ ਸਰਕਾਰ ਦੇ ਨਾਭੇ ਦੇ ਵਿੱਚ ਖਾਸ ਕਰਕੇ ਜਿਹੜੇ ਇਹ ਨਾਭੇ ਕਰਪਸ਼ਨ ਹੋ ਰਹੀ ਹੈ ਬੋਲ ਰਹੇ ਨੇਗੇ, ਉਹਨਾਂ ਦਾ ਕਾਰਨ ਮੈਨੂੰ ਟਾਰਗੇਟ ਕੀਤਾ ਵੀ ਨਰਿੰਦਰ ਕਰਾ ਰਿਹਾ ਸਾਰਾ ਕੁਝ ਹੀ ਇਹ, ਠੀਕ ਹੈ ਨਾ। ਤੇ ਪਹਿਲਾਂ ਮੈਨੂੰ ਥਾਣੇ 'ਚ ਬੁਲਾ ਕੇ ਵੀ ਧਮਕੀ ਦੇਣ ਦੀ ਕੋਸ਼ਿਸ਼ ਕੀਤੀ, ਰਕੇਸ਼ ਕੁਮਾਰ ਐਸਐਚਓ ਜੀ ਨੇ ਮੈਨੂੰ ਬੁਲਾਇਆ ਕੋਤਵਾਲੀ 'ਚ ਮੈਨੂੰ ਜੀ, ਠੀਕ ਹੈ ਜੀ ਗੱਲ। ਮੈਨੂੰ ਕਹਿੰਦੇ ਵੀ ਉਹ ਵੀ ਤੁਸੀਂ ਸਰਕਾਰ ਦੇ ਖਿਲਾਫ ਪੋਸਟਾਂ ਨਾ ਪਾਓ। ਮੈਂ ਕਿਹਾ ਸਰ, ਮੈਂ ਸਰਕਾਰ ਦੇ ਖਿਲਾਫ ਦੱਸੋ ਕਿਹੜੀ ਪੋਸਟ ਪਾਈ ਹੈ? ਮੈਂ ਇਹੀ ਗੱਲ ਕਹੀ ਸੀ ਵੀ 30 ਲੱਖ ਰੁਪਇਆ ਨਾਲੇ ਸਫਾਈ ਦਾ ਠੇਕਾ ਹੋਇਆ, ਜਿਹੜੇ ਇਹਦੇ ਰਿਸ਼ਤੇਦਾਰਾਂ ਨੇ ਪੈਸੇ ਖਾਦੇ ਨੇ, ਦੇਵ ਮਾਨ ਦੇ ਰਿਸ਼ਤੇਦਾਰਾਂ ਨੇ ਜੀ, ਠੀਕ ਹੈ ਨਾ, ਜਾਂਚ ਕਰਾਈ ਜਾਵੇ ਜੀ। ਇੰਨੀ ਗੱਲ ਤੇ ਉੱਤੇ ਮੈਨੂੰ ਧਮਕੀਆਂ ਦਿੱਤੀਆਂ। ਮੈਨੂੰ ਕੀ, ਸਾਰੇ ਸਾਡੇ ਜਿੰਨੇ ਪਾਰਟੀ ਪੁਰਾਣੇ ਵਲੰਟੀਅਰ ਸਭ ਛੱਡ ਗਏ ਪਾਰਟੀ ਜੀ, ਸਭ ਨੂੰ ਧਮਕੀਆਂ ਦਿੱਤੀਆਂ ਰਹੀਆਂ। ਅਸੀਂ ਪਾਰਟੀ ਹਾਈ ਕਮਾਂਡ ਤੱਕ ਬਥੇਰਾ ਸਾਨੂੰ ਜ਼ੋਰ ਲਾਇਆ, ਸਾਡੀ ਪਾਰਟੀ ਨਾਲ ਕੋਈ ਵਿਰੋਧ ਨਹੀਂ ਹੈ, ਪਰ ਜੇ ਜਿਸ ਚੀਜ਼ ਲਈ ਅਸੀਂ ਲੜਾਈ ਲੜ ਰਹੇ ਸੀ, ਸਾਡੀ ਲੜਾਈ ਸੱਚ ਵਾਸਤੇ ਸੀ ਵੀ ਅਸੀਂ ਕਰਪਸ਼ਨ ਫ੍ਰੀ ਨਾਭਾ ਬਣਾਈਏ ਆਪਣਾ, ਉਰੇ ਕਰਪਸ਼ਨ ਨਾ ਹੋਵੇ ਜੀ। ਪਰ ਉਹੀ ਕਰਪਸ਼ਨ ਦੇ ਤਾਂ ਸਾਡੇ ਬੰਦੇ ਕਰਨ ਲੱਗੇ ਹੋਏ ਜਿਹੜੇ ਬੰਦੇ, ਇਸ ਲਈ ਮੈਂ ਇਸ ਗੁੱਸੇ 'ਚ ਹੀ ਮੈंने ਪਾਰਟੀ ਛੱਡੀ ਸੀ ਮੈंने ਜੀ।
ਇਸ ਮੌਕੇ ਦੇ ਉੱਤੇ ਜਦੋਂ ਨਾਭਾ ਕੋਤਵਾਲੀ ਦੇ ਐਸਐਚਓ ਹੈਰੀ ਬੋਪਾਰਾਏ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਅਸੀਂ CCTV ਆਧਾਰ ਦੇ ਉੱਤੇ ਕਾਰਵਾਈ ਕਰ ਰਹੇ ਹਾਂ ਅਤੇ ਜੋ ਇਹਨਾਂ ਵੱਲੋਂ ਆਰੋਪ ਲਗਾਏ ਜਾ ਰਹੇ ਨੇ, ਉਸ ਦੀ ਵੀ ਤਫਤੀਸ਼ ਕੀਤੀ ਜਾ ਰਹੀ ਹੈ।
ਉਹਨਾਂ ਜੋ ਕਹਿ ਰਹੇ ਨੇ, ਉਹਨਾਂ ਦਾ ਬਿਆਨ ਲਿਖ ਕੇ ਅਸੀਂ ਮੁਕੱਦਮਾ ਦਰਜ ਕਰਕੇ ਕਾਰਵਾਈ ਬਣਦੀ ਕਰ ਦਾਂਗੇ।
ਕੀ ਕਿਹਾ ਜੀ ਉਹਨਾਂ ਨੇ ਆਪਣੇ ਬਿਆਨ?
ਉਹਨਾਂ ਨੇ ਕਿਹਾ ਜੋ ਅਨਨੋਨ ਬੰਦਿਆਂ ਨੇ ਉਹਨਾਂ ਤੇ ਹਮਲਾ ਕੀਤਾ, ਅਸੀਂ ਵੈਰੀਫਾਈ ਕਰ ਰਹੇ ਹਾਂ, ਜਿਵੇਂ ਉਹ ਬਿਆਨ ਲਿਖਾਉਣਗੇ ਉਹਦੇ ਮੁਤਾਬਕ ਅਸੀਂ ਕਾਰਵਾਈ ਕਰ ਦਾਂਗੇ।
ਨਹੀਂ, ਕਾਰਨ ਕੀ ਦੱਸ ਰਹੇ ਨੇ? ਆਰਟੀਆਈ ਮੰਗਣਾ ਇੱਕ।
ਨਹੀਂ, ਐਜ਼ ਸੱਚ ਹਲੇ ਤੱਕ ਤਾਂ ਉਹਨਾਂ ਕੋਲ ਕਲੀਅਰ ਨਹੀਂ ਕੁਝ, ਬਾਕੀ ਜਿਵੇਂ ਹੁਣ ਦੁਬਾਰਾ ਥੋੜਾ ਸਟੇਬਲ ਹੋ ਜਾਣ, ਇਹ ਜਿਹੀ ਕੋਈ ਗੱਲ ਹੋਊਗੀ, ਅਸੀਂ ਬਣਦੀ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਜਿਨ੍ਹਾਂ ਨੇ ਬੰਦਿਆਂ ਨੇ ਕਾਰਵਾਈ ਨੂੰ ਅੰਜਾਮ ਦਿੱਤਾ।
ਨਾਭਾ ਤੋਂ ਰਾਹੁਲ ਖੁਰਾਨਾ ਦੀ ਰਿਪੋਰਟ, Hamdard TV।